ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਆਪਣੇ YouTube channel ਦੇ ਉੱਪਰ ਜੀ। ਜਿਹੜੇ ਮੇਰੇ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਲਈ ਰਿਕੁਐਸਟ ਆ, ਆਪਣੇ ਆਪ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਜਿਸ ਨਾਲ ਆਪਾਂ ਕੋਈ ਵੀ ਵੀਡੀਓ ਬਣਾਈਏ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਕਿਸੇ ਨੇ ਵੀ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਵੀਡੀਓ ਫ੍ਰੀ ਦੇ ਵਿੱਚ ਬਣਾਈ ਜਾਂਦੀ ਆ। ਨੰਬਰ ਦੋਸਤੋ ਨੋਟ ਕਰ ਲਓ, ਇਕਾਨਵੇਂ ਪੰਜ ਸੌ ਇਕੱਤੀ ਉੱਨੀ ਹਜ਼ਾਰ। ਦੁਬਾਰਾ ਫਿਰ ਬੋਲਦਾ ਦੋਸਤੋ, ਇਕਾਨਵੇਂ ਪੰਜ ਸੌ ਇਕੱਤੀ ਉੱਨੀ ਹਜ਼ਾਰ। ਅੱਜ ਕਰਦੇ ਹਾਂ ਬਾਈ ਨਾਲ ਆਪਾਂ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋ ਠੀਕ ਹੋ ਬਾਈ ਜੀ?
ਹਾਂਜੀ ਵੀਰੇ, ਨਾਮ ਬੋਲਦੀ ਵੀਰੇ।
ਨਾਮ ਵੀਰੇ ਮੇਲਾ।
ਹਾਂਜੀ ਵੀਰੇ।
ਪਿੰਡ ਮੋਮ, ਅਹ ਜ਼ਿਲ੍ਹਾ ਬਰਨਾਲਾ ਗਾ।
ਹਾਂਜੀ। ਹਾਂਜੀ ਵੀਰੇ।
ਤੇ ਨੇੜੇ ਛੋਟਾ ਛੀਨੀ ਵਾਲ, ਵੱਡਾ ਛੀਨੀ ਵਾਲ, ਮਹਿਲ ਕਲਾਂ ਤੇ ਗਹਿਣਾ।
ਓਕੇ ਵੀਰੇ।
ਹਾਂ, ਮੋਬਾਈਲ ਨੰਬਰ ਇਕਿਆਸੀ ਚਾਰ ਇਕਾਹਠ ਤਰੇਹਠ ਛੇ ਬਿਆਲੀ।
ਉਸ ਤੋਂ ਬਾਅਦ ਕਿਆ ਨਗ ਆ ਵੀਰੇ ਆਪਣੇ ਕੋਲ ਅੱਜ?
ਦੋ ਨਗ ਆ ਵੀਰੇ।
ਓਕੇ ਵੀਰੇ।
ਦੋਨੇ ਕੱਟੀਆਂ, ਮੰਨ ਕੇ ਚੱਲ ਆਹ ਡੇਢ ਕੁ ਸਾਲ ਦਾ ਤਾਜ਼ਾ ਗਾ, ਆਹ ਸਵਾ ਕੁ ਸਾਲ ਦੀ ਕੱਟੀ ਆ।
ਹਾਂਜੀ। ਓਕੇ ਵੀਰੇ, ਕਰੀਏ ਵੀਰੇ ਇੱਕ ਨੰਬਰ ਤੋਂ।
ਹਾਂ, ਪੂਰੀਆਂ ਜਾਤ ਬਰੀਡ ਵਾਲੀਆਂ ਕੱਟੀਆਂ ਨੇ।
ਹਾਂਜੀ ਵੀਰੇ, ਇੱਕ ਨੰਬਰ ਤੋਂ ਸਟਾਰਟ ਕਰ ਲਈਏ।
ਹਾਂ, ਇਹ ਡੇਢ ਕੁ ਸਾਲ ਦੀ ਕੱਟੀ ਆ ਵੀਰੇ।
ਠੀਕ ਹੈ ਵੀਰੇ।
ਵਧੀਆ ਜਿੰਨੀ ਮਾਲਕਾਂ ਦੇ ਦੱਸਣ ਮੁਤਾਬਕ ਤੇਰਾਂ ਚੌਦਾਂ ਲੀਟਰ ਵਾਲੀ ਦਿੱਤੀ ਆ। ਝੋਲੀ ਝਾਲੀ ਚੈੱਕ ਕਰਾ।
ਓਕੇ, ਥਣ ਵੀਰੇ ਚਾਰ ਹੀ ਹੈਗੀ, ਝੋਲੀ ਦੇਖੋ ਦੋਸਤੋ, ਗੱਭਣਾਂ ਵਾਂਗੂ ਝੋਲੀ ਬਣਾਈ ਬੈਠੀ ਹੈਗੀ।
ਹਾਂ, ਥਣ ਚਾਰ ਹੀ ਆ। ਹਾਂ, ਕੱਲਾ ਕੱਲਾ ਥਣ ਵਧੀਆ।
ਪੂਰੇ ਕੱਲਾ ਕੱਲਾ ਥਣ ਹੈਗਾ, ਪੂਰੇ ਕੱਦ ਕਾਠ ਵਾਲੀ ਆ, ਮੂੰਹ ਤੇ ਬੱਲ ਵੀ ਹੈਗਾ ਤੇ ਸਿੰਗ ਵੀ ਦੇਖ ਸਕਦੇ ਹੋ ਦੋਸਤੋ।
ਹਾਂ, ਸਕੀਨ ਆ ਤੇ ਹਾਂ, ਮੂੰਹ ਤੇ ਵੱਲ ਤੇ ਸਿੰਗ ਵੀ ਬਰੀਕ ਸਿੰਗ ਆ, ਨੇੜਿਓਂ ਮੁੜੂਗਾ ਵਧੀਆ।
ਠੀਕ ਹੈ ਵੀਰੇ, ਚੰਗੀ ਕੱਦ ਕਾਠ ਵਾਲੀ ਸੋਹਣੀ ਕੱਟੀ ਹੈਗੀ।
ਹਾਂ, ਹਾਂ,
ਤੇ ਕਿੰਨਾ ਕਰਦੇ ਆ ਵੀਰੇ ਦਾ ਰੇਟ ਰੂਟ?
ਰੇਟ ਆਪਾਂ ਫੋਨ ਤੇ ਕਰ ਦਾਂਗੇ ਵੀਰੇ, ਹੋਊ ਬਿਲਕੁਲ ਜਾਇਜ਼ ਜੀ।
ਰੇਟ ਫੋਨ। ਓਕੇ ਵੀਰੇ, ਦੀਵਾਲੀ ਦਾ ਆਫਰ ਹੀ ਹੋਊਗਾ।
ਹਾਂ, ਮਾ ਆਫਰ ਹੀ ਹੋਊਗਾ, ਉੜਦੇ ਮੁੱਲ ਹੀ ਕਰਨੇ ਆ ਬਸ, ਜਿਹਨੇ ਫੋਨ ਲਾ ਲਿਆ ਝੋਲੀ 'ਚ ਰੱਸਾ ਪਾ ਦੇਣਾ।
ਹਾਂਜੀ, ਓਕੇ ਭਰਾ, ਹੁਣ ਦੋ ਨੰਬਰ ਦੇਖ ਲਈਏ ਵੀਰੇ।
ਹਾਂ, ਤੇ ਇਹ ਮੰਨ ਕੇ ਸਵਾ ਕੁ ਸਾਲ ਦੀ ਕੱਟੀ ਗਈ ਆ ਵੀਰੇ। ਇਹ ਵੀ ਜੈਡ ਬਲੈਕ ਕੱਟੀ ਆ, ਵਧੀਆ ਜਾਤ ਵਾਲੀ ਕੱਟੀ ਆ।
ਹਾਂਜੀ ਵੀਰੇ, ਥਣ ਵੀਰ ਦਿਖਾ ਦੀ, ਚਾਰ ਹੀ ਹੈਗੇ, ਚਾਰ ਹੀ ਥਣ ਆ ਦੋਸਤੋ, ਗੱਭਣਾਂ ਵਾਂਗੂ ਝੋਲੀ ਲਈ ਬੈਠੀ ਆ।
ਹਾਂ, ਥਣ ਥੋਣੀ ਦੀ ਵੀ ਲੈ ਝੋਲੀ ਕਰਨ ਵਾਲੀ ਗੱਬ ਗੱਬਣਾ ਵਾਂਗੂ ਝੋਲੀ ਤਾਂ ਹੁਣ ਲਈ ਫਿਰਦੀ ਆ ਭਾਵੇਂ।
ਤੇ ਸਿੰਗ ਦੋਸਤੋ,
ਹਾਂ, ਸਿੰਘ ਸਿੰਘ ਇਹਦਾ ਵੀ ਬਰੀਕ ਆ, ਨੇੜੇ ਹੀ ਮੁੜੂਗੀ ਸਿੰਘ ਵਧੀਆ।
ਓਕੇ, ਸਿੰਗ ਦੋਸਤੋ ਇਹ ਵੀ ਮੁੜੀ ਜਾਂਦੀ ਹੈਗੀ, ਪੂਰੀ ਸਨੱਖ ਪੁਣੇ ਚ।
ਹਾਂ,
ਇਹਦੀ ਉਮਰ ਕਿੰਨੀ ਹੋਊ ਵੀਰੇ?
ਸਵਾ ਕੁ ਸਾਲ ਦੀ ਉਮਰ ਆ ਵੀਰੇ ਦੀ।
ਸਵਾ ਸਾਲ ਦੀ। ਇਹਦੀ ਡੇਢ ਸਾਲ ਦੀ, ਇਹਦੀ ਸਵਾ ਸਾਲ ਦੀ।
ਹਾਂ, ਇਹਦੀ ਡੇਢ ਕੁ ਸਾਲ ਉਮਰ ਆ। ਹਾਂ ਹਾਂ ਹਾਂ, ਮ, ਇਹਦਾ ਵੀ ਫੋਨ ਤੇ ਕਰ ਦਾਂਗੇ, ਬਿਲਕੁਲ ਜਾਇਜ਼ ਰੇਟ ਹੀ ਹੋਊਗਾ।
ਤੇ ਇਹਦਾ ਕੀ ਕਰਦੇ ਆ ਵੀਰੇ ਰੇਟ? ਆਪਾਂ ਫੋਨ ਤੇ ਹੋਊਗਾ।
ਜਿਹੜਾ ਕੋਈ ਭੈਣ ਭਾਈ ਫੋਨ ਲਾਉਂਦਾਗਾ ਬਸ ਉਹਦਾ ਮਨ ਖੁਸ਼ ਕਰਾਂਗੇ, ਕੋਈ ਇਹੋ ਜਿਹੀ ਗੱਲ ਨਹੀਂ।
ਓਕੇ, ਚੱਕੋ ਦੋਸਤੋ, ਬਾਈ ਕਹਿੰਦਾ ਵੀ ਦੀਵਾਲੀ ਦਾ ਆਫਰ ਹੀ ਕਰਾਂਗੇ।
ਹਾਂ,
ਇਹਨੂੰ ਸਿੱਧੀ ਜਿਹੀ ਕਰੀ ਮੇਰੇ ਭਾਈ ਯਾਰ, ਐਂ ਦੇਖਣ ਨੂੰ ਉਹਦੇ ਚ ਲੱਗਦੀ ਆ ਫੋਨ 'ਚ ਵੀ ਮੈਂ ਕਿਤੇ ਸਾਂਪ ਉੱਤੇ।
ਨਹੀਂ, ਨਾ ਨਾ ਨਾ, ਬਿਲਕੁਲ।
ਸਹੀ ਆ ਵੀਰੇ, ਓਕੇ ਓਕੇ ਓਕੇ।
ਹਾਂ, ਕਿਸੇ ਬੰਦੇ ਯਾਰ ਕੋਈ ਆਪਣੀ ਯਾਰ ਇਸ ਗੱਲ ਦੀ ਗਾਰੰਟੀ ਹੋਊਗੀ, ਦੰਦਾਂ ਚੋਂ ਖੀਰੀਆਂ ਨੇ, ਥਣ ਚਾਰ ਚਾਰ ਨੇ।
ਕਿਸੇ ਨੂੰ ਕੋਈ ਵੀ ਪਸ਼ੂ ਪਸੰਦ ਹੋਵੇ। ਓਕੇ, ਠੀਕ ਹੈ,
ਕੋਈ ਵੀ ਮੇਰਾ ਵੀਰ ਆਨਲਾਈਨ ਮੰਗਾਉਂਦਾ ਜਾਂ ਕਿਵੇਂ ਮੰਗਾਉਂਦਾ ਗਾ, ਕੱਦ ਦੀ ਜੱਜਮੈਂਟ ਆਪਦੇ ਹਿਸਾਬ ਨਾਲ ਕਰ ਲਵੇ, ਦੰਦਾਂ ਦੀ ਜਾਂ ਥਣਾਂ ਦੀ ਆਪਣੀ ਗਾਰੰਟੀ ਹੋਊਗੀ।
ਹਾਂਜੀ, ਓਕੇ। ਚੰਗੇ ਕੱਦ ਕਾਠ ਵਾਲੀਆਂ, ਕੋਈ ਲਿੱਸੀਆਂ ਫਿੱਕੀਆਂ ਨਹੀਂ, ਚੰਗੀ ਜਾਨ ਦੇ ਵਿੱਚ ਆ। ਇੱਕ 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 ਗੱਟਾ, ਦੋ ਦੋ ਗੱਟੇ ਫੀਡ ਦੇ ਖਾ ਕੇ ਬੰਨ੍ਹਣ ਵਾਲੀਆਂ ਕੱਟੀਆਂ ਨੇ।
ਹਾਂ, ਚੰਗੀ ਵਧੀਆ ਸਮੀਆਂ ਆਪਣੀਆਂ ਨੇ। ਹਾਂ, ਬਣਨ ਵਾਲੀਆਂ ਨੇ, ਛੇਲਾ ਛੇਲਾ ਤੇ ਯਾਰ ਆਹ ਤਾਂ ਬਣਨ ਵਾਲੀ ਆ।
ਓਕੇ ਵੀਰੇ ਭਾਈ, ਚੱਕੋ ਦੋਸਤੋ, ਕਿਸੇ ਨੂੰ ਵੀ ਕੱਟੀਆਂ ਪਸੰਦ ਹੋਣ ਕਰੋ ਬਾਈ ਨਾਲ ਕਨੈਕਟ, ਨੰਬਰ ਸਕਰੀਨ ਦੇ ਥੱਲੇ ਚੱਲਦਾ।
ਹਾਂ।
ਤੇ ਮਿਲਦੇ ਹਾਂ ਦੋਸਤੋ ਅਗਲੀ ਨੈਕਸਟ ਵੀਡੀਓ ਤੇ ਬਾਈ ਜੀ।